ਹੁਣ ਨਾ ਮੇਰੀ ਧੀ ਧਿਆਨ ਰੱਖਿਆ ਕਰੀਂ ਆਪਣਾ ਚੰਗਾ, ਜਿੱਦਾਂ ਮਰਜ਼ੀ ਆ ਨਾ ਫਿਰ ਵੀ ਆਪਣੇ ਆਪ ਵੱਲ ਪਹਿਲਾਂ ਧਿਆਨ ਰੱਖੀਦਾ ਹੁੰਦਾ ਵਾ।
ਮੰਮੀ ਬਸ ਕਰੋ ਹੁਣ, ਕਿੰਨੀਆਂ ਕੁ ਗੱਲਾਂ ਕਰਨੀਆਂ ਵਾ। ਇਹਦੀ ਸੱਸ ਇਕੱਲੀ ਬੈਠੀ ਆ, ਹੁਣ ਅਸੀਂ ਉਹਨਾਂ ਲਾਗੇ ਬਈਏ ਜਾਂ ਕੰਮ ਕਰੀਏ? ਉਦਾਂ ਤੇ ਤੁਸੀਂ ਆਂਦੇ ਹੋ ਕਿ ਜਦੋਂ ਪ੍ਰਾਹੁਣੇ ਆਏ ਮੈਂ ਉਹਨਾਂ ਲਾਗੋਂ ਹਿੱਲਣਾ ਹੀ ਨਹੀਂ ਆ, ਤੇ ਹੁਣ ਤੁਸੀਂ ਅਮਨ ਦੇ ਲਾਗੇ ਇਕੱਲੀ ਦੇ ਲਾਗੇ ਬੈਠੇ ਤੇ ਉਹ ਇਕੱਲੇ ਬੈਠੇ ਨੇ ਉੱਥੇ।
ਵੇਖ ਨਾ ਮੇਰੀ ਗੱਲ ਸੁਣ, ਪ੍ਰਾਹੁਣਿਆਂ ਦਾ ਮਤਲਬ ਹੀ ਮੇਰੀ ਧੀ, ਠੀਕ ਵਾ ਨਾ? ਮੈਂ ਆਪਣੀ ਧੀ ਲਾਗੇ ਬਹਿਣਾ ਵਾ, ਸੌ ਸੁੱਖ ਦੁੱਖ ਦੀਆਂ ਕਰਨੀਆਂ ਹੁੰਦੀਆਂ ਮਾਵਾਂ ਧੀਆਂ ਨੇ। ਹੁਣ ਇਹਦੀ ਸੱਸ ਲਾਗੇ ਮੈਂ ਕੀ ਗੱਲਾਂ ਕਰਾਂ? ਉਹ ਚੁੱਪ ਕਰਕੇ ਬੈਠੀ ਰਹਿਣੀ ਹੈ, ਜੇ ਉਹਦੇ ਲਾਗੇ ਕੋਈ ਗੱਲਬਾਤ ਕਰੂ ਤੇ ਕਹਿਣਾ ਧੀ ਆਪਣੀ ਨਾਲ ਗੱਲਾਂ ਕਰਦੀ ਆ।
ਨਾਲੇ ਕੁਛ ਨਹੀਂ ਹੁੰਦਾ ਭਾਬੀ ਜੀ, ਫਿਰ ਕੀ ਆ, ਡੈਡੀ ਹੁਣੀ ਤੇ ਉੱਥੇ ਬੈਠੇ ਆ ਨਾ।
ਕੋਈ ਗੱਲ ਨਹੀਂ, ਬੈਠੀ ਆ ਤੇ ਬੈਠੀ ਰਹਿਣ ਦੇ, ਫਿਰ ਕੀ ਉਹਨੂੰ ਨਹੀਂ ਪਤਾ ਵੀ ਆਪਣੇ ਪੇਕੇ ਆਈ ਆ, ਆਪਣੇ ਭਰਜਾਈਆਂ ਨਾਲ ਵੀ ਗੱਲਾਂ ਕਰਨੀਆਂ, ਮਾਂ ਨਾਲ ਵੀ ਕਰਨੀਆਂ ਵਾ, ਫਿਰ ਵੀ ਸੌ ਗੱਲਾਂ ਬਾਤਾਂ ਹੁੰਦੀਆਂ ਵਾ।
ਮੰਮੀ ਉਹਨਾਂ ਲਾਗੇ ਕੋਈ ਵੀ ਨਹੀਂ ਹੈਗਾ, ਉਹ ਇਕੱਲੇ ਬੈਠੇ ਨੇ। ਡੈਡੀ ਹੁਣੀ ਵੀ ਬਾਹਰ ਚਲ ਗਏ ਨੇ ਭਾਜੀ ਨੂੰ ਨਾਲ ਲੈ ਕੇ।
ਉਹ ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਨਾ ਇੰਨਾ ਸੋਚੋ, ਉਹ ਨਹੀਂ ਇਦਾਂ ਦੇ ਹੈਗੇ, ਕੋਈ ਨਹੀਂ ਹੁੰਦਾ।
ਮੈਂ ਤੇ ਤਾਂ ਕਹਿੰਦੀ ਕਿ ਐਵੇਂ ਘਰ ਜਾ ਕੇ ਤੈਨੂੰ ਮੁੜ ਕੇ ਕੋਈ ਗੱਲਾਂ ਨਾ ਕਰਨ, ਤੇ ਅੱਗੋਂ ਤੇਰੀ ਮਰਜ਼ੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਦਾਂ ਹੀ ਕਰ ਲਓ।
ਲੈ ਗੱਲਾਂ ਕਾਹਦੀਆਂ ਕਰਨੀਆਂ ਵਾ ਦੱਸ ਸ਼ਦੈਣੇ, ਚੰਗਾ ਭਲਾ ਪਤਾ ਵਾ ਵੀ ਜਦੋਂ ਧੀਆਂ ਪੇਕੇ ਆਉਂਦੀਆਂ ਵਾ ਆਣ ਕੇ ਗੱਲਾਂ ਬਾਤਾਂ ਤੇ ਕਰਨੀਆਂ ਹੀ ਹੁੰਦੀਆਂ ਵਾ। ਹੁਣ ਸੱਸ ਨਾਲ ਥੋੜੀ ਜੁੜ ਕੇ ਬਹਿ ਰਹਿਣਾ ਇਹਨੇ, ਹੁਣ ਚਲੀ ਜਾਣਾ ਉਹਦੇ ਨਾਲ, ਉਹਦੇ ਕੋਈ ਰਹਿਣਾ ਵਾ।
ਉਹ ਜਾਂ ਤੇ ਮੰਮੀ ਕੋਈ ਨਾਲ ਆਇਆ ਹੋਏ ਤੇ ਅਗਲੇ ਨੂੰ ਵਾਵਾ ਕੰਪਨੀ ਜਿਹੀ ਹੁੰਦੀ, ਮੈਂ ਤਾਂ ਕਹਿੰਦੀ ਵੀ ਇਕੱਲੇ ਬੈਠੇ ਨੇ, ਪਰ ਮੰਮੀ ਉਹ ਪਹਿਲੀ ਵਾਰ ਆਏ ਨੇ, ਏਦਾਂ ਚੰਗੇ ਥੋੜੀ ਲੱਗੀਦਾ ਵਾ। ਅਗਲੇ ਕੀ ਸੋਚਣਗੇ ਸਾਡੇ ਬਾਰੇ ਕਿ ਆਪਣੀ ਕੁੜੀ ਨੂੰ ਲੈ ਕੇ ਅੰਦਰ ਵੜ ਗਏ ਆ ਤੇ ਮੈਂ ਇਕੱਲੀ ਉੱਥੇ ਬੈਠੀ ਆ।
ਮੰਮੀ ਗੱਲ ਤੇ ਭਾਬੀ ਦੀ ਸਹੀ ਆ ਨਾ, ਆਪਾਂ ਉੱਥੇ ਚੱਲ ਜੰਨੇ ਆ, ਕੋਈ ਨਹੀਂ। ਠੀਕ ਆ ਭਾਬੀ ਜੀ, ਆਪਾਂ ਜਾਂਦੇ ਆ ਉੱਥੇ, ਕੋਈ ਗੱਲ ਨਹੀਂ।
ਚਲ ਠੀਕ ਠੀਕ ਆ।
ਜਾ ਤੂੰ ਮੇਰੀ ਧੀ ਕੰਮ ਕੁਮ ਕਰ ਲੈ ਚੰਗਾ, ਰੋਟੀ ਰਾਟੀ ਬਣਾ ਲਓ ਵਧੀਆ ਤਰੀਕੇ ਨਾਲ।
ਹਾਂਜੀ ਠੀਕ ਆ।
ਇਹ ਵੀ ਨਾ ਐਵੇਂ ਹੀ ਵਾਂਝੇ ਮਾਰਦੀ ਰਹਿੰਦੀ ਆਪਣੇ ਹੈ। ਜੇ ਬਹਿ ਹੀ ਗਈ 2 ਮਿੰਟ ਫਿਰ ਕੀ ਹੋ ਗਿਆ, ਕਿਹੜੀ ਆਖਰ ਆ ਗਈ ਹੈ?
ਨਹੀਂ ਮੰਮੀ ਤਾਂ ਸਹੀ ਕਹਿੰਦੇ ਭਾਬੀ, ਕੀ ਪਤਾ ਅਗਲੇ ਦੇ ਮਨ 'ਚ ਕੀ ਹੁੰਦਾ ਫਿਰ।
ਹੈਂ?
ਇਕੱਲੀ ਬੈਠੇ ਵਿਚਾਰੇ, ਉਦਾਂ ਹੈ ਤੇ ਨਹੀਂ ਇਦਾਂ ਦੇ, ਪਰ ਪਤਾ ਨਹੀਂ ਨਾ ਹੁੰਦਾ।
ਚੱਲ ਪੁੱਤ, ਮੈਂ ਕਿਹੜਾ ਕਹਿੰਨੀ ਆ ਵੀ ਕੋਈ ਗੱਲ ਹੋਵੇ ਜਾਂ ਨਾ ਹੋਵੇ, ਪਰ ਇਹ ਆ ਵੀ ਹੁਣ ਮੈਂ ਵੀ ਤੇ ਗੱਲਾਂ ਬਾਤਾਂ ਕਰਨੀਆਂ ਤੇਰੇ ਨਾਲ ਕਿ ਨਹੀਂ? ਕਿੰਨੇ ਦਿਨ ਹੋ ਗਏ ਮੇਰੀ ਧੀ ਨੂੰ ਗਈ ਨੂੰ।
ਚਲ ਮੰਮੀ ਅਸੀਂ ਇੰਨੀਆਂ ਗੱਲਾਂ ਕਰ ਲਈਆਂ, ਕੋਈ ਨਹੀਂ, ਉਹਨਾਂ ਨੂੰ ਨਹੀਂ ਤੇ ਇੱਥੇ ਸੱਦ ਲੈਂਦੇ ਆ।
ਭੁੱਜ ਗਿਆ ਤੜਕਾ?
ਹਾਂ ਹਾਂ, ਭੁੱਜ ਗਿਆ। ਤੇ ਨਾਲ ਨਾ ਕਿਹਾ ਹੀ ਉਹਨਾਂ ਨੂੰ।
ਦੀਦੀ ਮੈਂ ਕਹਿ ਕੇ ਆਈ ਹਾਂ ਤੇ ਮੈਨੂੰ ਗਾੜੀਓਂ ਆਂਦੇ ਵੀ ਤੁਸੀਂ ਉੱਥੇ ਬੈਠ ਜਾਓ, ਤੇ ਫਿਰ ਮੈਂ ਉਹਨਾਂ ਨੂੰ ਸਮਝਾਇਆ ਕਿ ਜੇ ਅਸੀਂ ਉਹਨਾਂ ਦੇ ਲਾਗੇ ਬਹਿ ਜਾਈਏ ਤੇ ਫਿਰ ਕੰਮ ਕੌਣ ਕਰੇਗਾ?
ਆਹੋ, ਤੇ ਰੋਟੀ ਕਿਹਨੇ ਬਣਾਉਣੀ ਆ ਮੁੜ ਕੇ? ਫੇਰ ਮੰਮੀ ਨੇ ਕਹਿਣਾ ਵਾ ਵੀ ਲੇਟ ਹੋ ਗਏ ਆ।
ਆਹੋ ਤੇ ਹੁਣ ਮੈਂ ਉਹਨਾਂ ਨੂੰ ਸਹੀ ਗੱਲ, ਤੇ ਮੈਨੂੰ ਆਉਣ ਲੱਗਿਆ ਫਿਰ ਸੁਣਾ ਦਿੱਤਾ ਹੈ ਵਧੀਆ ਜੀ ਰੋਟੀ ਬਣਾ ਦਿਓ। ਹੁਣ ਮੈਂ ਅਮਨ ਨੂੰ ਕਿਹਾ, ਮੈਂ ਕਿਹਾ ਐਵੇਂ ਤੈਨੂੰ ਘਰ ਜਾ ਕੇ ਕੁਝ ਮੁੜ ਕੇ ਕਹਿਣਗੇ ਤੇ ਫਿਰ ਮੁੜ ਕੇ ਚੰਗੀ ਰਹੇਂਗੀ, ਤੇ ਉਹਨਾਂ ਦੇ ਲਾਗੇ ਬਹਿ ਜਾਓ ਜਾਂ ਉਹਨਾਂ ਨੂੰ ਵੀ ਆਪਣੇ ਲਾਗੇ ਬੁਲਾ ਲਓ, ਉਹ ਇਕੱਲੇ ਬੈਠੇ ਨੇ ਤੇ ਏਦਾਂ ਬੰਦਾ ਚੰਗਾ ਥੋੜੀ ਲੱਗਦਾ।
ਅੱਛਾ।
ਮੰਮੀ ਸਾਡੇ ਓਦਾਂ ਬੜੇ ਸਿਆਣੇ ਬਣਦੇ, ਪਰ ਉਹਨਾਂ ਨੂੰ ਇੰਨੀ ਨਹੀਂ ਹੈਗੀ ਸਮਝ।
ਆਹੋ ਚੱਲ।
ਹੁਣ ਕੁੜੀ ਆਈ ਆ ਨਾ ਤੇ ਧਿਆਨ ਕੁੜੀ ਵੱਲ ਆ। ਉਹ ਲਾਗੇ ਬਸ ਬੈਠਾ ਤੇ ਪੁੱਛ ਲਾ ਵੀ ਕੀ ਉੱਥੇ ਕੀ ਬਣਦਾ ਕੀ ਨਹੀਂ ਬਣਦਾ।
ਗੱਲਾਂ ਵੱਲ ਧਿਆਨ ਆ ਕਿ ਚੁਗਲੀਆਂ ਕਰਨੀਆਂ ਸੀ ਤੇ ਕਿਸੇ ਹੋਰ ਦਾ ਨਹੀਂ ਕੋਈ ਹੈਗਾ ਮਤਲਬ ਉਹਨਾਂ ਨੂੰ।
ਉਦਾਂ ਨਾ ਨਵ, ਮੰਮੀ ਵੇਲਾ ਠੀਕ ਰਹਿੰਦੇ ਆ ਤੇ ਹੁਣ ਅਮਨ ਆਈ ਆ ਨਾ, ਹੁਣ ਮੈਨੂੰ ਹੋਣ ਡਿਆ ਕਿਤੇ ਫੇਰ ਕੋਈ ਪੱਟੀ ਨਾ ਪੜਾ ਜੇ, ਫੇਰ ਨਾ ਸਾਡੇ ਦਿਵਾਲੇ ਕਰਾ ਜੇ ਕੀ ਗੱਲੋਂ।
ਪਤਾ ਨਹੀਂ ਹੁਣ ਕੀ ਪਤਾ ਕੀ ਦੋਵੇਂ ਮਾਵਾਂ ਧੀਆਂ ਗੱਲਾਂ ਕਰਨ ਡੀਆਂ ਨੇ। ਮੈਂ ਉਦਾਂ ਵੈਸੇ ਕਹਿ ਕੇ ਤੇ ਆਈ ਆ, ਤਾਂ ਹੀ ਤਾਂ ਆਪਾਂ ਉਹਨਾਂ ਨੂੰ ਕਿਹਾ ਵਾ ਵੀ ਚੱਲ ਉੱਥੋਂ ਨਿਕਲਣਗੇ ਤੇ ਚੱਲ ਕੋਈ ਇਹਨਾਂ ਦੀ ਸਲਾਹ ਬਾਤ ਨਾ ਹੋਊਗੀ। ਕੀ ਕਰ
ਹੁਣ ਕੀ ਪਤਾ ਕੀ ਬਣਨਾ ਵਾ, ਤੈਨੂੰ ਪਤਾ ਤੇ ਹੈਗਾ ਇਹਨਾਂ ਦਾ।
ਮੈਂ ਚੌਲ ਲੈ ਕੇ ਆਵਾਂ ਫਿਰ ਕੱਢ ਕੇ।
ਲੈ ਆ, ਲੈ ਆ, ਤੂੰ ਚੌਲ ਬਣਾ ਲਾ।
ਅਮਨ, ਲੈ ਮੰਮੀ ਤੇਰੀ ਆ ਵੀ ਗਈ ਆ। ਆ ਜਾਓ ਭੈਣ ਜੀ, ਆ ਜਾਓ।
ਮੈਂ ਤਾਂ ਡੀਕ ਡਾਕ ਕੇ ਆਈ ਵੀ ਮਾਵਾਂ ਧੀਆਂ ਕਿੱਥੇ ਚਲ ਗਈਆਂ ਵਾ।
ਨਹੀਂ ਨਹੀਂ, ਅਸੀਂ ਤੇ ਨਾ ਉਦਾਂ ਹੀ ਬਸ ਬਹਿ ਗਈਆਂ ਤੇ ਮੈਂ ਤਾਂ ਤੁਹਾਡੇ ਵੱਲ ਚੱਲੀ ਸੀਗੀ। ਮੈਂ ਕਿਹਾ ਭੈਣ ਜੀ ਨੂੰ ਕਹਿਨੀ ਆ।
ਕਦੇ ਦੀਆਂ ਗਈਆਂ ਆਈਆਂ ਨੀ, ਹਾਰ ਕੇ ਆ ਗਈ। ਵੇਖਾਂ ਪਤਾ ਲਵਾਂ ਮਾਵਾਂ ਧੀਆਂ ਕੀ ਕਰਨ ਡੀਆਂ।
ਨਹੀਂ, ਮੰਮੀ ਕਹਿਣ ਡਈ ਸੀ ਚੱਲ ਆ ਜਾਓ, ਇੱਥੇ ਬੁਲਾ ਲਿਆਉਂਦੇ।
ਆਹੋ, ਮੈਂ ਤਾਂ ਕਹਿਣ ਡਈ, ਮੈਂ ਕਿਹਾ ਚੱਲ ਆ ਜਾਂਦੇ ਭੈਣ ਜੀ ਬੈੱਡ ਤੇ, ਘੜੀ ਲੰਮੇ ਲੰਮੇ ਪੈ ਜਾਓ, ਥੱਕ ਗਏ ਹੋਣੇ ਬਹਿ ਬਹਿ ਕੇ।
ਕੋਈ ਨਹੀਂ, ਲੰਮੇ ਕੀ ਪੈਣਾ ਵਾ, ਥੱਕ ਕਾਹਦੇ ਗਏ।
ਪੈ ਜਾਓ ਮੰਮੀ, ਪੈ ਜਾਓ ਤੁਸੀਂ ਲੰਮੇ, ਹੈਂ। ਉੱਥੇ ਹੋ ਜਾਓ, ਢੋ ਲਾ ਲਓ।
ਕੋਈ ਗੱਲ ਕੋਈ ਗੱਲ
ਥੱਕ ਗਏ ਹੋਣੇ ਆ।
ਹੋ ਜਾਓ ਤਾਂ, ਪੈ ਜਾਓ ਲੰਮੇ, ਕੋਈ ਗੱਲ ਨਹੀਂ ਭੈਣ ਜੀ, ਆਪਣਾ ਹੀ ਘਰ ਵਾ ਤੁਹਾਡਾ।
ਆਹੋ,
ਹੈ ਤਾਂ ਆਪਣਾ ਹੀ ਆ।
ਆਹੋ, ਕੋਈ ਨਹੀਂ।
ਕੋਈ ਗੱਲ ਨਹੀਂ, ਮੈਂ ਬੈਠੀ ਵੀ ਚੰਗੀ ਆ।
ਕੋਈ ਨਹੀਂ, ਇੱਥੇ ਆ ਜਾਓ ਤੁਸੀਂ, ਘੜੀ ਰੈਸਟ ਕਰ ਲਓ।
ਲੰਮੇ ਕੀ ਪੈਣਾ।
ਭੈਣ ਜੀ, ਹੋਰ ਸੁਣਾਓ, ਸਿਹਤਾਂ ਠੀਕ ਠਾਕ ਜੇ?
ਹਾਂ, ਸਿਹਤਾਂ ਠੀਕ ਨੇ, ਬੜੀਆਂ ਵਧੀਆ।
ਚਲੋ ਵਧੀਆ ਹੀ ਚਾਹੀਦਾ ਵਾ, ਹੈਂ।
ਹਾਂ।
ਆਹੋ। ਭੈਣ ਜੀ, ਕਿੱਦਾਂ ਦਾ ਲੱਗਾ ਸਾਡਾ ਘਰ ਤੁਹਾਨੂੰ ਫਿਰ?
ਸੋਹਣਾ ਘਰ ਤੁਹਾਡਾ, ਜਿੱਦਾਂ ਦੇ ਘਰ ਹੁੰਦੇ ਆ, ਸੋਹਣਾ।
ਚਲੋ ਵਧੀਆ ਫਿਰ ਤੇ, ਹੈਂ। ਆਪਣੇ ਵੱਲੋਂ ਤਾਂ ਭੈਣ ਜੀ ਪੂਰਾ ਜ਼ੋਰ ਲਾਇਆ ਵਾ, ਹੈਂ, ਵੀ ਚੱਲ ਵਧੀਆ ਸਾਰੀ ਸਾਫ ਸੁਥਰਾ ਹੋਵੇ, ਐ ਵਧੀਆ ਹੋਵੇ, ਹੈ ਕਿ ਨਹੀਂ?
ਹਾਂਜੀ, ਹਾਂਜੀ।
ਘਰ ਭਾਵੇਂ ਨਿੱਕਾ ਹੋਵੇ ਤੇ ਭਾਵੇਂ ਹੋਵੇ ਵੱਡਾ।
ਸਵਾਰਿਆ ਹੋਵੇ।
ਹਾਂ, ਸਵਾਰਿਆ ਬਣਾਇਆ ਹੋਵੇ ਨਾ ਤੇ ਵਧੀਆ ਲੱਗਦਾ ਵਾ।
ਵਧੀਆ।
ਤੇ ਜੇ ਵੱਡਾ ਖਲਾਰ ਖਲਾਰ ਲੋ ਤੇ ਗੰਦ ਪਿਆ ਰਵੇ ਤੇ ਉਹ ਕਿਹੜਾ ਚੰਗਾ ਲੱਗਦਾ ਵਾ?
ਸਾਂਭਿਆ ਨਹੀਂ ਜਾਂਦਾ।
ਹਾਂਜੀ, ਤੇ ਓਦਾਂ ਨਾ ਮੇਰੀ ਧੀ ਜਿਹੜੀ ਆ ਬੜੀ ਸਫਾਈ ਕਰਦੀ ਆ।
ਜੀ।
ਹਾਂ, ਇਹ ਤੇ ਇੱਕ ਇੱਕ ਚੀਜ਼ ਨੇ ਰੱਖਣੀ ਹੁੰਦੀ ਸਾਫ਼ ਕਰਕੇ।
ਹਾਂਜੀ।
ਹੈਨਾ? ਵੇਖਿਆ ਹੀ ਹੋਣਾ ਤੁਸੀਂ ਕਿ?
ਨਹੀਂ, ਮੈਂ ਤਾਂ ਅਜੇ ਕੰਮ ਹੀ ਨਹੀਂ ਲਾਇਆ, ਹੁਣ ਲਾਵਾਂਗੀ ਤੇ।
ਨਹੀਂ, ਓਦਾਂ ਇਹਦੀ ਆਦਤ ਵਾ ਨਾ, ਖਲੋਂਦੀ ਨਹੀਂ ਹੁੰਦੀ।
ਉਹਦਾ ਮਾੜਾ ਮੋਟਾ ਤੇ ਕਰਦੀ ਆ ਵੀ ਜਿਸ ਤਰ੍ਹਾਂ ਕੱਪੜੇ ਧੋਤੇ ਨੇ ਉਹ ਜੋੜ ਲੈ।
ਅੱਛਾ।
ਜਾਂ ਉੱਥੋਂ ਝਾੜ ਲਾ, ਮੰਜੇ ਝਾੜ ਲਾ।
ਉਹੀ ਨਾ।
ਇਹੋ ਜਿਹਾ ਕੰਮ ਆ ਜੇ ਰੋਟੀ ਟੁੱਕ ਵੱਲ ਨਹੀਂ ਅਜੇ ਲਾਇਆ।
ਨਹੀਂ ਨਹੀਂ, ਉਹ ਤੇ ਚਲੋ ਤੁਹਾਡੀ ਆਪਣੀ ਮਰਜ਼ੀ ਆ, ਤੁਹਾਡੀ ਧੀ ਆ ਹੁਣ, ਹੈ ਕਿ ਨਹੀਂ?
ਹਾਂਜੀ।
ਹਾਂ, ਤੁਸੀਂ ਕਰਨਾ ਵਾ, ਜਿੱਦਾਂ ਮਰਜ਼ੀ ਕਰੋ ਹੁਣ।
ਹਾਂਜੀ।
ਹਾਂ।
ਆ ਵੇਖ ਲਾ ਪ੍ਰਾਹੁਣਿਆ, ਮਾੜੀ ਮੋਟੀ ਸਬਜ਼ੀ ਸੁਬਜ਼ੀ ਲਾਈ ਸੀ ਤੇ ਚੱਲ ਯਾਰ ਖਾਣ ਪੀਣ ਜੋਗੀ ਹੋਈ ਜਾਂਦੀ ਆ।
ਨਹੀਂ ਚਾਚਾ ਜੀ, ਇਹ ਤੇ ਮੌਜ ਆ ਘਰ ਦੇ ਲਾਗੇ ਜਿਹੜੇ ਆ ਨਾ।
ਹਾਂ, ਹਾਂ, ਹਾਂ।
ਇੱਕ ਤੇ ਕੋਈ ਤੋੜਦਾ ਨਹੀਂ ਆ।
ਆਹੋ, ਇਹ ਡਰ ਹੁੰਦਾ ਵਾ ਕਿ। ਹਾਂ।
ਸਾਡੇ ਵੇਖ ਲੋ ਦੂਰ ਆ ਪੈਲੀ ਤੇ ਉੱਥੇ ਤੇ ਪੱਠੇ ਵੱਢਣ ਜਿਹੜਾ ਜਾਂਦਾ ਵਾ, ਤੋੜ ਤਾੜ ਲਿਆਉਂਦਾ ਵਾ।
ਠੀਕ, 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 ਠੀਕ।
ਚਲੋ ਇਹ ਲਾਗੇ ਥਾਂ ਰਾਖੀ ਤੇ ਹੈਗੀ।
ਉਹ ਨਾਲੇ ਦੱਸਾਂ ਗੱਲ ਕੀ ਆ, ਉਹ ਬੰਬੀਆਂ ਦੇ ਨਿੱਘੇ ਲੋਕੀ ਚੀਜ਼ ਛੱਡਦੇ ਭਾਵੇਂ ਜੋ ਮਰਜ਼ੀ ਹੋ ਜੇ।
ਨਾਲੇ ਪਤਾ ਕੀ, ਰੋਡ ਤੇ ਪੈਲੀ ਦਾ ਵੈਸੇ ਵੀ ਵਧੀਆ ਨਾ ਸਿਸਟਮ ਰਹਿੰਦਾ ਵਾ।
ਹਾਂ।
ਆਉਂਦੇ ਜਾਂਦੇ ਅਸੀਂ ਹੁਣ ਕੋਈ ਨਾ ਕੋਈ ਤੇ ਤੁਰਿਆ ਹੀ ਰਹਿੰਦਾ ਬੰਬੀ ਤੇ ਚੱਕਰ ਮਾਰਨ।
ਬਿਲਕੁਲ ਬਿਲਕੁਲ। ਆਹ ਵੇਖ ਨਾ ਹੁਣ ਆਹ ਬੰਬੀ ਆ ਤੇ ਕੋਈ ਮਾੜਾ ਮੋਟਾ ਬੰਦਾ ਜਦੋਂ ਮਰਜ਼ੀ ਆਵੇ ਤੇ ਬੰਦਾ ਬੰਬੀ ਤੇ ਛੱਡ ਲੈਂਦੇ ਉਸੇ ਵੇਲੇ।
ਆਹ ਤੇ ਦੂਰ ਪੈਲੀ ਦਾ ਇਹ ਵੀ ਫਿਰ ਸਪੈਸ਼ਲ ਜਾਣਾ ਪੈਂਦਾ ਬੰਦੇ ਨੂੰ।
ਹਾਂ।
ਆਹ ਲਾਗੇ ਥਾਂ ਇਹ ਆ ਵੀ ਬੰਦਾ ਜਦੋਂ ਮਰਜ਼ੀ।
ਬਾਕੀ ਆ ਕਮਾਦ ਥੋੜਾ ਜਿਹਾ ਲਾਇਆ ਸੀ ਐਰਕਾਂ ਤੇ ਚੱਲ ਖਾਣ ਪੀਣ ਜੋਗਾ ਗੁੜ ਹੋ ਗਿਆ ਵਾ।
ਨਹੀਂ ਨਹੀਂ, ਵਧੀਆ।
ਨਾਲੇ ਆਹ ਵੇਖੋ ਸਬਜ਼ੀ ਸੁਬਜ਼ੀ ਲਾਈ, ਲਸਣ ਲਾਇਆ ਵਾ, ਕਿੱਡਾ ਵਧੀਆ ਹੋਇਆ ਵਾ। ਐਰਕਾਂ ਸਾਰਾ ਹੱਥੋਂ ਜੋ ਮੂਲੀਆਂ ਸਲਗਮ ਵਾ ਨਾ, ਸਾਰੇ ਹੱਥੋਂ ਹੀ ਖੜੇ ਆ ਕੇ।
ਹਾਂਜੀ। ਨਹੀਂ ਨਹੀਂ, ਘਰ ਦੀ ਸਬਜ਼ੀ ਨਾਲ ਦੀ ਨਹੀਂ ਮੌਜ।
ਆਹੋ, ਉਹ ਤੇ ਗੱਲ ਵਾ। ਹਾਂ, ਆਜੋ ਘਰ ਬਹਿਨੇ ਆ।
ਚੱਲ ਕੱਪੜੇ ਤੇ ਹੋ ਗਏ ਆ, ਏਦਾਂ ਕਰਦੀ ਆ, ਇਹਨਾਂ ਦੋਵਾਂ ਨੂੰ ਆਵਾਜ਼ ਮਾਰ ਹੀ ਲੈਣੀ ਆ, ਇਹ ਵੀ ਨਾਲ ਹੋਣਗੀਆਂ ਤੇ ਚੱਲ ਚੰਗਾ ਲੱਗੂਗਾ ਜਰਾ ਕੁ। ਨਵ, ਨੀ ਸ਼ਰਨ।
ਹਾਂਜੀ ਮੰਮੀ।
ਪੁੱਤ ਉਰੇ ਆਓ, ਗੱਲ ਸੁਣੋ।
ਦੱਸੋ।
ਇੱਧਰ ਆਓ।
ਦੱਸੋ।
ਤੇ ਮੈਂ ਕਹਿਣ ਡਈ ਕੱਪੜੇ ਦੇ ਹੀ ਦਈਏ ਹੁਣ, ਸੱਸ ਉਹਦੀ ਬੈਠੀ ਉਧਰ।
ਤੇ ਦੇ ਦਿਓ ਮੰਮੀ।
ਨਹੀਂ ਨਹੀਂ, ਮੈਂ ਇਕੱਲੀ ਨੇ ਕੀ ਜਾਣਾ ਵਾ, ਨਾਲ ਚਲੋ ਮੇਰੇ ਦੋਵੇਂ ਜਾਣੀਆਂ।
ਲੈ ਦੱਸ, ਅਸੀਂ ਉੱਥੇ ਕੀ ਕਰਨਾ ਵਾ? ਕੱਪੜੇ ਹੁਣ ਲਿਆਂਦੇ ਤੇ ਤੁਸੀਂ ਉਹਨਾਂ ਨੂੰ ਦੱਸਣਾ ਹੀ ਆ ਵੀ ਆਹ ਸੂਟ ਕਿਹਦਾ ਵਾ ਤੇ ਆਹ ਕਿਹਦਾ ਵਾ।
ਉਹ ਨਹੀਂ ਨਹੀਂ, ਚੰਗੇ ਲੱਗੀਦਾ ਵਾ, ਤੁਸੀਂ ਉੱਥੇ ਹੋਵੋਗੀਆਂ ਨਾ ਫਿਰ ਹੋਰ ਜ਼ਿਆਦਾ ਵਧੀਆ ਲੱਗੂਗਾ। ਏਦਾਂ ਕਰੋ, ਮੇਰੇ ਨਾਲ ਚੱਲੋ ਤੇ ਨਾਲੇ ਆਪ ਜਾ ਕੇ ਨਾ ਵਿਖਾ ਲਿਓ ਵੀ ਆਹ ਸਾਡੀ ਅਮਨ ਦੇ ਸੂਟ ਵਾ, ਠੀਕ ਵਾ ਨਾ? ਅਗਲੀ ਨੂੰ ਪਤਾ ਲੱਗੂ।
ਵੱਡੇ ਜੇ, ਤੁਸੀਂ ਵਿਖਾ ਦਿਓ ਕਿ ਅਸੀਂ ਕੀ ਵਿਖਾਉਣਾ ਵਾ।
ਲੈ ਉਹੋ ਹੀ ਗੱਲ ਬਾਰ-ਬਾਰ ਕਰੀ ਜਾਂਦੀਆਂ, ਜਿਹੜੀ ਗੱਲ ਮੈਂ ਕਹਿਣ ਡਈ ਉਹ ਗੱਲ ਸਮਝਦੀਆਂ ਨੀ ਗੀਆਂ ਵੀ ਮੈਂ ਕੀ ਕਹਿਣਾ ਚਾਹੁਣ ਡਈ ਆ। ਚੰਗੇ ਲੱਗੀਦਾ ਵਾ ਪੁੱਤ।
ਚੱਲ
ਚਲੋ ਫਿਰ।
ਆਹੋ, ਤੇ ਆ ਹੁਣ ਦੋ ਵਾ ਨਾ ਅਮਨ ਦੇ ਤੇ ਆਹ ਉਹਦੀ ਸੱਸ।
ਮੰਮੀ ਮੇਰੀ ਗੱਲ ਸੁਣੋ ਹਾਂ, ਦੋ ਨਾ ਹਾਂ ਲਾਓ ਅਮਨ ਨੂੰ।
ਅੱਛਾ।
ਜਦੋਂ ਫੇਰ ਕਿਤੇ ਆਊਗੀ ਉਦੋਂ ਦੇ ਦਾਂਗੇ ਇੱਕ ਸੂਟ।
ਨਹੀਂ ਤੇਰੇ ਕਹਿਣ ਦਾ ਕੀ ਮਤਲਬ ਆ? ਹੈਂ? ਇੱਕ ਲਾ ਦੋ ਨਾ, ਉਦੋਂ ਤੂੰ ਦੋ ਲੈ ਆਈ ਆ ਤੇ ਹੁਣ ਦੋ ਸੂਟ ਦੇਣ ਲੱਗਾ ਤੇਰੇ ਜੀ ਨੂੰ ਕੁਛ ਹੋਣ ਡਿਆ ਵਾ? ਹੈਂ? ਇਹ ਤਾਂ ਦੋ ਆਏ ਨਾ ਉਹਦੇ ਨਾਂ ਦੇ, ਦੋਵੇਂ ਹੀ ਦੇਣੇ ਈ ਓ।
ਦੱਸ ਮੰਮੀ, ਅਸੀਂ ਤਾਂ ਕਹਿਣ ਡਏ ਹਾਂ ਕਿ ਚੱਲ ਮੁੜ ਕੇ ਜਦੋਂ ਉਹਨੂੰ ਲੈਣ ਜਾਣਾ ਵਾ ਅਮਨ ਨੂੰ ਤੇ ਉਦੋਂ ਵੀ ਕੋਈ ਨਾ ਕੋਈ ਕੱਪੜਾ ਚਾਹੀਦਾ ਹੀ ਆ, ਇੱਕ ਸੂਟ ਉਦੋਂ ਲੈ ਜਾਂਗੇ।
ਵੇਖਾਂ ਕਿੱਡੀ ਸਿਆਣੀ ਬਣਦੀ ਆ, ਹੈਂ? ਆਪਣੇ ਆਏ ਹੋਣ ਤੇ ਪਤਾ ਹੋਵੇ ਵੀ ਇੱਕ ਆਇਆ ਕਿ ਦੋ ਆਏ, ਹੈਂ? ਆਹ ਤੇ ਸੂਟ ਲੱਗਣੇ ਦੋਵੇਂ ਹੀ ਹੁਣ, ਤੇ ਜਿੱਦਣ ਲੈਣ ਜਾਣਾ ਵਾ ਨਾ ਉਦਣ ਵੀ ਦੋ ਸੂਟ ਹੀ ਲੈ ਕੇ ਜਾਣਾ ਵਾ। ਬਹੁਤੀਆਂ ਗੱਲਾਂ ਨਾ ਕਰ, ਤੂੰ ਬਹੁਤੀ ਸਿਆਣੀ ਨਾ ਬਣ।
ਮੰਮੀ ਤੁਹਾਨੂੰ ਹੋ ਕੀ ਗਿਆ ਵਾ? ਉਦਾਂ ਤੁਸੀਂ ਚੰਗੇ ਭਲੇ ਰਹਿੰਦੇ ਹੋ, ਅੱਜ ਘਰ ਚ ਪ੍ਰਾਹੁਣੇ ਆਏ ਅੱਜ ਤੇ ਅੱਜ ਤੁਸੀਂ ਮੱਥੇ ਵੱਟ ਪਾਈ ਫਿਰਦੇ, ਐਵੇਂ ਲੜੀ ਜਾਂਦੇ ਹੋ। ਮੈਂ ਉਦਾਂ ਗੱਲ ਕੀਤੀ, ਜਿੰਨੇ ਮਰਜ਼ੀ ਦਓ।
ਗੱਲ ਨਹੀਂ ਕੀਤੀ। ਜੇ ਤੁਸੀਂ ਮੈਨੂੰ ਕਹਿਣਾ ਹੋਵੇ ਵੀ ਕੱਲੀ ਕੱਲੀ ਨਨਾਣ ਵਾ ਸਾਡੀ ਮੰਮੀ, ਦੋਵੇਂ ਸੂਟ ਦੇਣੇ ਆ, ਪਹਿਲਾਂ ਤੂੰ ਲੈ ਆਈ ਰੀਝ ਦੇ ਨਾਲ, ਤੇ ਹੁਣ ਪਤਾ ਨਹੀਂ ਤੁਸੀਂ ਕੀ ਗਿਟਮਿਟ ਕਰ ਲਈ ਦੋਵਾਂ ਜਾਣੀਆਂ ਨੇ।
ਚੱਲ ਨਾ ਲੜੋ ਹੁਣ, ਘਰ ਪ੍ਰਾਹੁਣੇ ਆਏ, ਉਧਰ ਹੀ ਵੇਖ ਲਓ, ਜਾਓ ਦੇ ਦਿਓ ਦੋਵੇਂ ਸੂਟ ਦੇ ਦਿਓ ਹੁਣ।
ਨਹੀਂ ਦਊਂਗੀ ਤੇ ਮੈਂ ਦੋਵੇਂ ਹੀ, ਪਰ ਤੂੰ ਨਾ ਬਹੁਤੀਆਂ ਚਲਾਕੀਆਂ ਨਾ ਹੀ ਕਰਿਆ ਕਰ, ਚੰਗੀ ਗੱਲ ਵਾ। ਨਾਲੇ ਨਾ ਇੱਕ ਗੱਲ ਮੇਰੀ ਦੋਵੇਂ ਜਣੇ ਸੁਣ ਲਓ ਕੰਨ ਖੋਲ ਕੇ, ਧੀਆਂ ਨੂੰ ਜਿੰਨਾ ਦਈਏ ਨਾ ਓਨਾ ਮਹਾਰਾਜ ਬਰਕਤ ਪਾਉਂਦਾ ਵਾ। ਲੱਗੀਆਂ ਵਿੱਚ।
ਆਹ ਨਹੀਂ ਦੇਣਾ ਤੇ ਉਹ ਨਹੀਂ ਦੇਣਾ।
ਕੋਈ ਨਹੀਂ, ਠੀਕ ਆ ਮੰਮੀ, ਤੁਹਾਨੂੰ ਜੇ ਲੱਗਦਾ ਨਾ ਵੀ ਅਸੀਂ ਉਹਦੇ ਲਈ ਕੁਝ ਨਹੀਂ ਕਰਦੀਆਂ ਤੇ ਨਾ ਹੀ ਸਹੀ, ਜਾਓ ਜਾ ਕੇ ਤੇ ਦੇ ਆਓ। ਅਸੀਂ ਆਪਣਾ ਕੰਮ ਕਰਨ ਲੱਗੀਆਂ ਵਾਂ।
ਚੱਲੀਆਂ ਕਿੱਧਰ ਜੇ? ਹਾਂ।
ਕੰਮ ਕਰਨ ਲੱਗੀਆਂ, ਅਸੀਂ ਵਿਹਲੀਆਂ ਥੋੜ੍ਹੀ ਆ।
ਵੇਖਾਂ ਕਿੱਦਾਂ ਮੂੰਹ ਵੱਟ ਕੇ ਗਈਆਂ ਵਾ, ਸਾੜੇ ਦੀਆਂ ਮਾਰੀਆਂ ਸੜ ਗਈਆਂ ਵੇਖ ਕੇ। ਹੈਂ, ਜੇ ਆਪਣੇ ਹੱਥੀਂ ਤੂੰ ਲੈ ਹੀ ਆਈ ਆ ਤੇ ਹੁਣ ਦੇਣ ਲੱਗਿਆ ਕਿ ਤੰਗੀ ਹੋਣ ਡਈ ਤੈਨੂੰ? ਦੋਵੇਂ ਜਣੀਆਂ ਨਾ ਹੁਣ ਡਈਆਂ ਨਾ ਸਲਾਹ ਨਾ ਫਿਰਨ, ਤੇ ਸਲਾਹ ਕੀਤੀ ਹੋਣੀ ਆ ਵੀ ਇੱਕ ਸੂਟ ਉਦਣ ਲੈ ਜਾਂਗੇ। ਵੱਡੀਆਂ ਦਾਨੀਆਂ, ਮੈਂ ਤੇ ਦਊਂਗੀ ਦੋਵੇਂ ਹੀ ਆਪਣੀ ਧੀ ਨੂੰ। ਨਾ ਉਹ ਨਹੀਂ ਆਉਣਾ ਤੇ ਢੱਠੇ ਖੂਹ ਚ ਪਾਓ ਜਾ ਕੇ।
ਚੱਲ ਪੁੱਤ, ਹੁਣ ਚੱਲ ਗਏ, ਉਹਨਾਂ ਨੂੰ ਕਹਿ ਛੁੱਟੀ ਦਿਓ ਸਾਨੂੰ, ਅਸੀਂ ਜਾਈਏ।
ਮੰਮੀ, ਜਾਣੇ ਆ, ਰੋਟੀ ਪਾਣੀ ਤੇ ਖਾ ਲਈਏ, ਚੱਲ ਜੰਨੇ, ਕੋਈ ਗੱਲ ਨਹੀਂ।
ਕੋਈ ਨਹੀਂ, ਕਿਹੜੀ ਭੁੱਖ ਲੱਗੀ ਰੋਟੀ ਦੀ, ਤੇ ਆਪਾਂ ਚੱਲ ਜਾਈਏ ਟਾਈਮ ਨਾਲ।
ਉਹ ਕੋਈ ਨਹੀਂ ਮੰਮੀ, ਰੋਟੀ ਨਹੀਂ, ਰੋਟੀ ਖਾ ਲਈ।
ਘਰ ਟਾਈਮ ਨਾਲ ਜਾਈਏ। ਹਾਂ।
ਮੰਮੀ ਆ ਗਈ। ਤੇ ਮੰਮੀ, ਇਹਦੀ ਕੀ ਲੋੜ ਸੀ? ਤੁਸੀਂ ਐਵੇਂ ਖੇਚਲ
ਨਾ ਪੁੱਤ, ਇਹ ਸਗਨ ਹੁੰਦਾ ਹੈ, ਮਾਵਾਂ ਦਿੰਦੀਆਂ ਨੇ।
ਆਹੋ।
ਮਾਵਾਂ ਦਿੰਦੀਆਂ ਨੇ ਧੀਆਂ ਨੂੰ ਲੀੜੇ, ਉਹਨਾਂ ਨੇ ਫਰਜ਼ ਕੀਤਾ।
ਪੁੱਤ ਦੇਣੇ ਹੁੰਦੇ ਆ। ਆਹੋ।
ਪਹਿਲੀ ਵਾਰ ਫੇਰਾ ਪਾਉਣਾ ਹੀ ਆ, ਉਹਨਾਂ ਦੇਣੇ ਹੀ ਆ।
ਸਹੀ ਗੱਲ ਵਾ, ਸਹੀ ਕਹਿਣ ਡੇ ਭੈਣ ਜੀ।
ਆਹ।
ਹੈਂ, ਅਸੀਂ ਆਪਣੀ ਧੀ ਨੂੰ ਦੇਣਾ ਵਾ ਕਿ ਇਹ ਕਿਹੜੀ ਗੱਲ ਵਾ? ਲੈ ਪੁੱਤ, ਆ ਦੋ ਤੇਰੇ ਹੀ ਓ।
ਅੱਛਾ।
ਵੇਖ ਲਾ, ਸੋਹਣੇ ਆ।
ਮੰਮੀ, ਬੜੇ ਸੋਹਣੇ, ਬਹੁਤ।
ਮੈਂ ਤੇਰੀ ਨਾ ਭਾਬੀ ਨੂੰ ਘਲਾਇਆ ਸੀਗਾ।
ਨਹੀਂ, ਬਹੁਤ ਸੋਹਣੇ ਆ।
ਆਹੋ।
ਤੇ ਭੈਣ ਜੀ, ਵਹੁਟੀਆਂ ਕਿੱਥੇ ਨੇ?
ਭੈਣ ਜੀ, ਇਹ ਆਹ ਲਓ ਤੁਹਾਡਾ। ਵਹੁਟੀਆਂ ਕੋਈ ਨਹੀਂ, ਕੰਮ ਕੁਮ ਕਰਨ ਡਈਆਂ, ਆ ਜਾਂਦੀਆਂ।
ਆ ਜਾਂਦੀਆਂ ਉਹ ਵੀ।
ਆ ਜਾਂਦੀਆਂ। ਆ ਫੜੋ ਤੁਸੀਂ, ਲਓ। ਆ ਪੁੱਤ ਪਰਾਹੁਣੇ ਦੀ ਓ।
ਅੱਛਾ।
ਮੰਮੀ, ਸੂਟ ਤੇ ਬਹੁਤ ਸੋਹਣੇ ਆ।
ਭੈਣ ਜੀ, ਪਸੰਦ ਨਹੀਂ ਜੇ ਆਇਆ ਸੂਟ?
ਚਲੋ ਠੀਕ ਹੀ ਆ, ਹੁਣ ਕੀ ਆਖਣਾ, ਕੋਈ ਗੱਲ।
ਹਾਏ ਹਾਏ।
ਭੈਣ ਜੀ, ਠੀਕ।
ਠੀਕ ਹੀ ਆ। ਮੈਂ ਤੇ ਕੁੜੀ ਨੂੰ ਕਿਹਾ ਸੀ ਸਭ ਤੋਂ ਮਹਿੰਗਾ ਸੂਟ ਲੈ ਕੇ ਆਵੀਂ।
ਹਾਂ।
ਹੈਂ, ਤੇ ਮੇਰੇ ਹਿਸਾਬ ਨਾਲ ਤੇ ਵਧੀਆ ਵਾ ਸੂਟ।
ਮੰਮੀ, ਸੋਹਣਾ ਵਾ, ਕਲਰ ਵੀ ਵਧੀਆ ਵਾ ਸੂਟ ਦਾ।
ਠੀਕ ਵਾ।
ਕੋਈ ਨਹੀਂ, ਜੇ ਤੁਸੀਂ ਕਿਤੇ ਵਟਾਉਣਾ ਵਟਾਣਾ ਵਾ ਤੇ ਦੱਸ ਦਿਓ, ਵਟਾ ਦਾਂਗੇ ਆਪਾਂ।
ਚਲੋ, ਕੋਈ ਗੱਲ ਨਹੀਂ। ਕੋਈ ਗੱਲ ਠੀਕ ਵਾ, ਚਲੋ।
ਹੈਂ? ਵੇਖ ਲਓ ਜੇ ਪਸੰਦ ਵਾ ਤੇ, ਨਹੀਂ ਤੇ ਹੁਣੇ ਦੱਸ ਦਿਓ ਮੈਨੂੰ।
ਹਾਂ, ਕਲਰ ਜਿਹਾ ਜਰੀ ਕੁ ਹੋਰ ਤਰ੍ਹਾਂ ਦਾ ਵਾ, ਹੋਰ ਤਾਂ ਕੋਈ ਨਹੀਂ।
ਇਹ ਫਿੱਕਾ ਜੇ?
ਆਹੋ, ਮੈਂ ਕਦੀ ਪਾਏ ਨਹੀਂ ਏਦਾਂ ਦੇ।
ਚਲੋ ਕੋਈ ਨਹੀਂ, ਤੁਹਾਨੂੰ ਗੂੜ੍ਹਾ ਲਿਆ ਦਾਂਗੇ ਫਿਰ।
ਆਹ।
ਏਦਾਂ ਕਰੋ, ਹੁਣ ਤੇ ਤੁਸੀਂ ਲੈ ਜਾਓ, ਖਾਲੀ ਹੱਥ ਨਹੀਂ ਘੱਲਣਾ ਮੈਂ। ਤੇ ਮੁੜ ਕੇ ਕੋਈ ਨਹੀਂ, ਅਮਨ ਤੂੰ ਨਾ ਘੱਲ ਦੀਂ, ਤੇ ਫਿਰ ਜਾ ਕੇ ਤੇ ਨਵ ਜਾ ਕੇ ਆਪੇ ਵਟਾ ਲਿਆਊਗੀ।
ਕੋਈ ਗੱਲ ਨਹੀਂ।
ਠੀਕ ਵਾ ਨਾ?
ਨਹੀਂ ਭੈਣ ਜੀ, ਰਹਿਣ ਦਿਓ ਹੁਣ ਤੁਸੀਂ ਜਿਹੜਾ ਲੈਣ ਦਾ, ਠੀਕ ਵਾ ਹੁਣ। ਐਵੇਂ ਮੋੜਦੇ ਫਿਰਨਾ ਤੇ ਐਵੇਂ ਨੂੰਹਾਂ ਵੀ ਆਖਣਗੇ ਮੋੜਨ ਘੱਲਦੀ ਆ। ਠੀਕ ਹੈ।
ਚਲੋ ਕੋਈ ਨਹੀਂ, ਪਾਉਣਾ ਤੇ ਤੁਸੀਂ ਆ ਨਾ।
ਹਾਂਜੀ।
ਜੇ ਤੁਹਾਡੇ ਮਨ ਨੂੰ ਨਾ ਚੰਗਾ ਲੱਗਾ ਰੰਗ ਇਹ ਤੇ ਕੀ ਫਾਇਦਾ ਹੋਇਆ ਫਿਰ?
ਨਹੀਂ, ਰਹਿਣ ਦਿਓ ਤੁਸੀਂ ਹੁਣ, ਜਿਹੜਾ ਆ ਗਿਆ ਹੁਣ ਰਹਿਣ ਦਿਓ।
ਕੋਈ ਨਹੀਂ ਮੰਮੀ, ਜੇ ਵਟਾਉਣਾ ਤੇ ਵਟਾ ਦੇਣਗੇ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ, ਰਹਿਣ ਦਿਓ ਤੁਸੀਂ ਹੁਣ ਜਿਹੜਾ ਆ ਗਿਆ। ਕਿਹੜੇ ਮੈਂ ਸਾਰੇ ਸਵਾ ਕੇ ਇਹੋ ਹੀ ਪਾਉਣੇ ਨੇ।
ਗਾਂਹ ਵੀ ਦੇਣੇ ਪੈਂਦੇ ਆ, ਦੇ ਦੂ ਦਾਂਗੇ, ਕੋਈ ਗੱਲ।
ਦੱਸ ਤੁਸੀਂ ਗਾਂਹ ਜੋ ਲਾਉਣਾ ਵਾ, ਮੈਂ ਤੇ ਬੜੀ ਰੀਝ ਨਾਲ ਸੂਟ ਲਿਆਂਦਾ ਸੀਗਾ, ਮੈਂ ਤੇ ਕਿਹਾ ਮੇਰੀ ਕੁੜਮਣੀ ਸਵਾ ਕੇ ਤੇ ਪਾਊਗੀ, ਹੈਂ।
ਚਲ ਕੋਈ ਗੱਲ ਨਹੀਂ, ਜੇ ਸਵਾਉਣਾ ਪਊ ਸਵਾ ਲਾਂਗੇ, ਜੇ ਗਾਂਹ ਲਾਉਣਾ ਪਊ। ਭੈਣ ਜੀ, ਲੋੜ ਗਰਜਾਂ ਤੁਰੀਆਂ ਰਹਿੰਦੀਆਂ ਵਾ, ਇਹ ਕੋਈ ਗਲਤ ਗੱਲ ਨਹੀਂ ਗੀ ਜੇ ਕਿਸੇ ਨੂੰ ਲਾ ਦਈਏ, ਕੋਈ ਵੀ ਪਾਵੇ ਸੋਹਣਾ ਲੱਗੇ।
ਚਲੋ ਕੋਈ ਨਹੀਂ, ਉਹ ਤੇ ਤੁਹਾਡੇ ਘਰ ਦੀ ਗੱਲ ਆ, ਜਿੱਦਾਂ ਜੀ ਕਰੂਗਾ ਕਰ ਲਿਓ ਤੁਸੀਂ।
ਹਾਂਜੀ।
ਲਿਆਓ ਮੈਂ ਪਾ ਦਿੰਨੀ ਆ ਵਿੱਚ।
ਆਹ, ਪਾ ਲਓ।
ਤੇਰੇ ਪੁੱਤ ਸੋਹਣੇ ਆ ਨਾ?
ਮੰਮੀ, ਬਹੁਤ ਸੋਹਣੇ ਲੱਗੇ ਮੈਨੂੰ ਤੇ, ਕਲਰ ਵੀ ਵਧੀਆ ਲੱਗੇ।
ਠੀਕ ਆ ਪੁੱਤ।
ਇਹਦਾ ਕਲਰ ਤੇ ਰਲਦੇ ਆ ਨੌਂ ਸੱਸਾਂ ਦਾ।
ਭੈਣ ਜੀ, ਨਾਲੇ ਸਾਡੇ ਕੋਲ ਵਿਆਹ 'ਚ ਕੋਈ ਕਮੀ ਤੇ ਨਹੀਂ ਰਹਿ ਗਈ?
ਇੱਕ ਤੇ ਦੋ ਭੈਣ ਜੀ, ਹੁਣ ਤੁਹਾਨੂੰ ਕੀ ਦੱਸੀਏ, ਬਹੁਤ ਕਮੀਆਂ ਆਈਆਂ, ਕੋਈ ਤੇ ਠੰਡੀਆਂ ਚੀਜ਼ਾਂ ਤੋਂ ਸਰਪੰਚ ਦੇ ਨਾਲ ਦੋਸਤ ਆਏ, ਮੇਰਾ ਪੁੱਤ ਸਰਪੰਚ ਵਾ ਤੇ ਕਿੰਨੇ ਦੋਸਤ ਆਏ ਤੇ ਉਹਨਾਂ ਨੂੰ ਠੰਡੀਆਂ ਚੀਜ਼ਾਂ ਮਿਲੀਆਂ, ਤੁਸੀਂ ਕੋਈ ਚੀਜ਼ ਤੱਤੀ ਗਰਮ ਹੈ ਹੀ ਨਹੀਂ ਸੀ ਤੇ ਬਹੁਤ ਗੱਲਾਂ ਕਰਦੇ ਸੀ। ਅਸੀਂ ਤੇ ਫਿਰ ਹੁਣ ਰਿਸ਼ਤੇਦਾਰ ਆ, ਅਸੀਂ ਚੁੱਪ ਕਰ ਗਏ ਵੀ ਚਲੋ ਕੋਈ ਨਹੀਂ, ਢੱਕੀਆਂ ਢੱਕੀਆਂ ਰਹਿਣ ਦੋ, ਪਰ ਗੱਲ ਏਦਾਂ ਦੀ ਆ।
ਭੈਣ ਜੀ, ਅਸੀਂ ਤੇ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ ਸੀਗਾ।
ਹਾਂ।
ਪਰ ਨਾ ਵਿਆਹ ਵਿੱਚ ਨਾ ਕੋਈ ਨਾ ਕੋਈ ਕਮੀ ਪੇਸ਼ੀ ਤੇ ਰਹਿ ਹੀ ਜਾਂਦੀ ਆ।
ਹਾਂ।
ਤੇ ਹਾਂ ਨਹੀਂ ਗੱਲ ਦਾ ਪਤਾ ਲੱਗਾ ਵੀ ਠੰਡੀਆਂ ਚੀਜ਼ਾਂ ਹੋ ਗਈਆਂ।
ਬਹੁਤ।
ਚਲੋ ਕੋਈ ਨਹੀਂ, ਪਰ ਮਾਫੀ ਦਿਓ ਸਾਨੂੰ।
ਹਾਂ। ਇੱਕ ਤੁਸੀਂ ਭੈਣ ਜੀ ਪਿੰਡ ਦੇ ਵੀ ਇਕੱਠੇ ਕਰਕੇ ਲੈ ਗਏ, ਉਦਣ ਹੀ ਤੁਸੀਂ ਪਿੰਡ ਦੇ ਲੈ ਗਏ, ਜੰਜ ਵੱਖਰੀ ਸਾਹਮਣੇ ਚਾਹੀਦੀ ਆ, ਪਿੰਡ ਦੇ ਵੱਖਰੇ ਸਾਹਮਣੇ, ਤੇ ਉਹ ਵਿੱਚੇ ਕੋੜ ਮੇਲਾ ਹੋ ਗਿਆ ਤੇ ਚੀਜ਼ਾਂ ਤੇ ਸਾਰੀਆਂ ਪਿੰਡ ਦੀਆਂ ਹੀ ਖਾ ਲਈਆਂ ਤੇ ਜੰਜੀਆਂ ਨੂੰ ਤੇ ਇਸ ਤਰ੍ਹਾਂ ਹੀ ਘੱਟ ਵੱਧ ਹੀ ਚੀਜ਼ਾਂ ਮਿਲੀਆਂ।
ਉਦਾਂ ਭੈਣ ਜੀ ਇੱਕ ਗੱਲ ਕਵਾਂ, ਪਿੰਡ ਵਾਲੇ ਤਾਂ ਆਪਾਂ ਇੱਕ ਇੱਕ ਜੀ ਕਿਹਾ ਸੀਗਾ, ਬਹੁਤੇ ਤਾਂ ਆਪਾਂ ਇਕੱਠੇ ਕੀਤੇ ਹੀ ਨਹੀਂ ਸੀ।
ਹਾਂ।
ਪਰ ਪਤਾ ਨਹੀਂ।
ਜਦੋਂ ਉਹਨੂੰ ਮੁੰਡੇ ਖੁੰਡੇ ਖਾਣ ਲੱਗੇ, ਉੱਥੇ ਕੋਈ ਚੀਜ਼ ਨਾ ਰਹਿ ਗਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਗੱਲਾਂ ਮੁੰਡੇ ਨੂੰ ਕਰਨ। ਹੁਣ ਤੁਹਾਨੂੰ ਪਤਾ ਮੇਰਾ ਮੁੰਡਾ ਸਰਪੰਚ ਵਾ, ਇੱਕੋ ਇੱਕੋ ਮੈਂ ਮੁੰਡਾ ਵਿਆਹਿਆ ਤੇ ਸਰਪੰਚ ਵਾ, ਤੇ ਉਹਦੇ ਨਾਲ ਦੋਸਤ ਦੂਰੋਂ ਨੇੜਿਓਂ ਬੜੇ ਵੱਡੇ ਨਿੱਕੇ ਆਏ ਤੇ ਫਿਰ ਗੱਲਾਂ ਕਰਦੇ। ਫਿਰ ਉਹਨਾਂ ਨੂੰ ਘਰ ਜਾ ਕੇ ਅਸੀਂ ਪਾਰਟੀ ਕੀਤੀ ਤੇ ਜੋ ਜੋ ਉਹਨਾਂ ਮੰਗਿਆ ਅਸੀਂ ਖਵਾਲਿਆ।
ਚਲੋ ਭੈਣ ਜੀ, ਮਾਫੀ ਮੰਗਣੀ ਆ ਫਿਰ ਤੁਹਾਡੇ ਕੋਲ ਮੈਂ।
ਚਲੋ ਮਾਫੀ ਕਾਹਨੂੰ ਮੰਗਣੀ ਭੈਣ ਜੀ, ਹੁਣ ਜੋ ਹੋ ਗਿਆ ਠੀਕ ਹੈ, ਸ਼ਰਮਿੰਦੇ ਅਸੀਂ ਵੀ ਬੜੇ ਹੋਏ ਆ, ਪਰ ਕੋਈ ਗੱਲ ਨਹੀਂ, ਹੁਣ ਮਾਫੀ ਨਾ ਮੰਗੋ।
ਚਲੋ ਠੀਕ ਆ ਭੈਣ ਜੀ, ਆਉਣੀ ਆ ਮੈਂ, ਹੈਂ।
ਚਲੋ ਠੀਕ ਆ। ਅਮਨ, ਹੁਣ ਆਪਣੀ ਮੰਮੀ ਨੂੰ ਕਹਿ ਹੁਣ ਤੋਰੇ ਅਸੀਂ ਜਾਈਏ, ਹੁਣ ਘਰ ਵੀ ਕੰਮ ਨੇ।
ਕੋਈ ਨਹੀਂ ਮੰਮੀ।
ਬੂਹਾ ਮਾਰ ਕੇ ਆਏ ਆ ਫਿਰ ਤੈਨੂੰ ਪਤਾ।
ਕਹਿ ਦਿੰਦੀ ਆ, ਰੋਟੀ ਲਾ ਦੋ।
ਆਹੋ, ਜਾਓ ਕਹਿ ਕੇ ਆਓ। ਦੱਸ ਆ ਕੇ ਮੈਨੂੰ ਦੇ ਦਿੱਤਾ, ਇਹੋ ਜਿਹੇ ਘਰ ਹੀ ਮੈਂ ਪੰਮੀ ਐ, ਐਵੇਂ ਮੈਨੂੰ ਪੌਂਚੇ ਜੇ ਦੇਤੇ ਤੇ ਸਾਂ ਚੜਾਇਆ, ਰਹਿਣ ਦਿੰਦੀ ਲੀੜੇ, ਐਵੇਂ ਦਿੱਤੇ ਪੌਣੇ ਜਿਹੇ, ਕਿਸੇ ਕੰਮ ਦੇ ਨਹੀਂ ਅੱਜ ਦੇ, ਨਾ ਮੈਂ ਕਿਸੇ ਨੂੰ ਵਿਖਾਲਣੇ ਹੀ ਆਂਢ ਗੁਆਂਢ, ਰਹਿਣ ਦੇਣੇ, ਚੁੱਪ ਕਰਕੇ ਬਾਰੀ 'ਚ ਧਰ ਦੇਣੇ ਆ। ਉਦਾਂ ਮੈਨੂੰ ਚਲਾਕ ਲੱਗਣ ਡਈ ਆ ਤੇ ਨਹੁੰਆਂ ਨਹੀਂ ਲਾਗੇ ਆਈਆਂ, ਉਹ ਤੇ ਰਸੋਈ 'ਚ ਹੀ ਡਈਆਂ ਵਾ, ਉਹ ਲਾਗੇ ਨਹੀਂ ਆਈਆਂ, ਜਾਂ ਤੇ ਨਾਰਾਜ਼ ਨਰੂਜ ਨੇ। ਤੇ ਜਿਹੜੀ ਆਪ ਇੰਨੀ ਪ੍ਰਧਾਨ ਘਰ ਦੀ ਬਣੀ ਆ, ਕੁੜੀ ਵੀ ਪ੍ਰਧਾਨਗਿਰੀ ਕਰੂਗੀ, ਪਰ ਮੈਂ ਕਰਨ ਨਹੀਂ ਦੇਣੀ, ਪ੍ਰਧਾਨਗਿਰੀ ਨਹੀਂ ਕਰਨ ਦੇਣੀ, ਸੂਤਰ ਤੇ ਮੈਂ ਹੀ ਕਰੂੰਗੀ ਇਹਨਾਂ ਨੂੰ ਫਿਰ।
ਫਿਰ ਮੈਂ ਮਾਵਾਂ ਧੀਆਂ ਨੂੰ ਸੁੱਤਰ ਕਰੂੰਗੀ ਅੱਗੇ ਲਾ ਕੇ। ਇਹ ਥੋੜੀ ਗੱਲ ਵਾ ਵੀ ਇਹ ਚਲਾਕੀ ਕਰਨ ਡਈ ਆ, ਕੁੜੀਆਂ ਨਹੁੰਆਂ ਨੂੰ ਨਹੀਂ ਲਾਗੇ ਆਉਣ ਦਿੰਦੀ। ਨਹੁੰਆਂ ਰਸੋਈ 'ਚ ਵੜੀਆਂ ਸੀ ਦੋ ਚੱਲੀਆਂ ਤੇ ਉਹਨਾਂ ਨੂੰ ਆਵਾਜ਼ ਨਹੀਂ ਮਾਰੀ।
ਆ ਵੇ, ਬੂਹੇ ਦੇ ਲਾਗੇ ਮੰਜੀ ਡਾਹ ਕੇ ਪਈ ਅੱਜ।
ਹਾਏ ਹਾਏ, ਧੁੱਪ ਬੜੀ ਸੋਹਣੀ ਲੱਗੀ ਸੀ।
ਆਏ ਹਾਏ।
ਮੈਂ ਕਿਹਾ ਘੜੀ ਕੁ ਸੇਕ ਲੈਨੀ ਆ। ਤੇ ਹੋ ਆਏ ਆਪਣੇ ਦੋਸਤ ਵੱਲ?
ਆਹੋ, ਮੈਂ ਹੋ ਆਇਆ ਲੰਬੜਦਾਰਾਂ ਵੱਲੋਂ।
ਹਾਂ।
ਮੈਂ ਸ਼ਗਨ ਦੇ ਆਇਆ ਵਾਂ 1100 ਰੁਪਈਆ।
ਅੱਛਾ ਅੱਛਾ।
ਮੁੰਡੇ ਨੂੰ, ਹੈਂ।
ਠੀਕ ਹੈ।
ਤੇ ਬਾਕੀ ਮੈਂ ਕਿਹਾ ਚੱਲ ਉੱਥੇ ਪੈਲਸ 'ਚ ਜਾਵਾਂਗੇ ਤੇ 500-500 ਉੱਥੇ ਦੇ ਦਾਂਗੇ ਕੁੜੀ ਮੁੰਡੇ ਨੂੰ।
ਤੇ ਫੇਰ ਜਾਣਾ ਪਊ ਕੱਲ ਨੂੰ ਵੀ?
ਆਹੋ, ਤੇ ਉਹਨਾਂ ਨੇ ਕਿਹਾ ਉੱਥੇ ਜਾਣਾ ਤੇ ਹੈ ਈ ਆ, ਸ਼ਗਨ ਲੱਗਣਾ ਮੁੰਡੇ ਨੂੰ।
ਅੱਛਾ ਅੱਛਾ, ਮੈਂ ਓਦਾਂ ਸੋਚਣ ਡਈ ਆ। ਚੱਲ ਜੇ ਸਾਡਾ ਵੀ ਮੁੰਡਾ ਹੁੰਦਾ, ਅਸੀਂ ਵੀ ਸ਼ਗਨ ਵਿਹਾਰ ਕਰਦੇ ਤੇ ਚੱਲ ਕਿੰਨੀ ਰੌਣਕ ਹੋਣੀ ਸੀ ਘਰ 'ਚ।
ਉਹ ਸ਼ਦੈਣੇ।
ਰੱਬ ਨੂੰ ਚੰਗਾ ਹੀ ਨਹੀਂ ਲੱਗਾ।
ਮੇਰੀ ਗੱਲ ਸੁਣ, ਸਾਡੀ ਕੁੜੀ ਆ, ਉਹ ਮੁੰਡਾ ਸਾਡੇ ਵਾਸਤੇ। ਐਵੇਂ ਨਾ ਚਿੰਤਾ ਕਰਿਆ ਕਰ, ਵੇਖਾਂ ਆਉਂਦੀ ਆ, ਕਿੰਨੀ ਰੌਣਕ ਲੱਗਦੀ ਆ।
ਉਹ ਤਾਂ ਗੱਲ ਮੈਂ ਤੁਹਾਡੀ ਮੰਨਨੀ ਆ।
ਤੇ ਜੇ ਰੱਬ ਕੁੜੀ ਵੀ ਨਾ ਦਿੰਦਾ ਤੇ ਫੇਰ ਕੀ ਕਰ ਲੈਣਾ ਸੀ, ਦੱਸ?
ਤੇ ਜੇ ਭਲਾ ਰੱਬ ਪੁੱਤ ਵੀ ਦੇ ਦਿੰਦਾ ਤੇ ਕਿੱਡੀ ਕੁ ਵੱਡੀ ਗੱਲ ਸੀ।
ਪਰ ਇਹ ਤਾਂ ਹੁਣ ਉਹਦੀ ਮਰਜ਼ੀ ਆ ਨਾ, ਉਹਨੂੰ ਕਿਸੇ ਨੇ ਡਾਂਗ ਥੋੜਾ ਮਾਰ ਦੇਣੀ ਆ। ਇਹ ਤੇ ਉਹ ਜੋ ਚਾਹਵੇ ਉਹ ਹੁੰਦਾ ਵਾ।
ਕਿਤੇ ਅਸੀਂ ਮੁੰਡਾ ਵਿਆਹੁੰਦੇ, ਕਿਤੇ ਪੋਤੇ ਪੋਤੀਆਂ ਹੁੰਦੇ, ਸਾਡੇ ਅੱਗੇ ਪਿੱਛੇ ਫਿਰਦੇ। ਹੁਣ ਕੁੜੀ ਤੇ ਵਿਚਾਰੀ ਸਹੁਰਿਆਂ ਤੋਂ ਆਊਗੀ ਤੇ ਫੇਰ ਹੀ ਸਾਡੀ ਬਾਤ ਪੁੱਛੂਗੀ।
ਸ਼ਦੈਣੇ, ਇਹ ਨਾ ਆਪਣੇ ਮਨ ਨੂੰ ਸਮਝਾਉਣ ਵਾਲੀ ਗੱਲ ਹੁੰਦੀ ਆ। ਖੁਸ਼ੀ ਪਵੇ ਤਾਂ ਤੈਨੂੰ ਮੁੰਡਾ ਦਿੰਦਾ ਤੇ ਤੈਨੂੰ ਨੂੰਹ ਐਡੀ ਮਾੜੀ ਪੈ ਜਾਂਦੀ ਵੀ ਉਹ ਡੰਡਾ ਲੈ ਕੇ ਤੇ ਸਾਨੂੰ ਦੋਵਾਂ ਨੂੰ ਘਰੋਂ ਹੀ ਕੱਢ ਦਿੰਦੀ।
ਤੁਸੀਂ ਤੇ ਫਿਰ ਬਹੁਤਾ ਮਾੜਾ ਸੋਚਦੇ।
ਫਿਰ ਉਸੇ ਜ਼ਬਾਨ ਨਾਲ ਲੋਕੀ ਦੱਸਾਂ ਕੀ ਆਂਦੇ ਆ, ਇਹਦੇ ਨਾਲੋਂ ਤਾਂ ਹੋਰ ਇੱਕ ਕੁੜੀ ਹੋ ਪੈਂਦੀ, ਉਹ ਚੰਗੀ ਸੀ। ਰੱਬਾ ਇਹੋ ਜਿਹਾ ਮੁੰਡਾ ਨਾ ਹੀ ਦਿੰਦਾ।
ਉਹ ਏਦਾਂ ਨਾ ਕਿਹਾ ਕਰ, ਦੋਵੇਂ ਚੀਜ਼ਾਂ ਚਾਹੀਦੀਆਂ ਨੇ।
ਚਲੋ ਫਿਰ ਚਾਹੀਦੀਆਂ ਤੇ ਫਿਰ ਆਪਣੇ ਥੋੜਾ ਹੱਥ ਵੱਸ ਆ। ਇਹ ਉੱਪਰ ਵਾਲਾ ਜਾਣੇ, ਜੋ ਉਹਨੇ ਕਰਤਾ ਠੀਕ ਆ।
ਚਾਹ ਬਣਾ ਕੇ ਲਿਆਵਾਂ?
ਤੂੰ ਬਣਾ ਚਾਹ ਘੁੱਟ, ਅਸੀਂ ਪੀਏ ਤੇ ਢੋਲੇ ਦੀਆਂ ਲਾਹੀਏ, ਕੋਈ ਗੱਲ ਨਹੀਂ, ਉਹਦੀ ਰਜ਼ਾ 'ਚ ਰਿਹਾ ਕਰ, ਠੀਕ ਆ ਕਿ ਨਹੀਂ?
ਚਲੋ ਠੀਕ ਆ ਬਾਬਾ।
ਮੁੰਡੇ ਵੀ ਕਿਹੜੇ ਇੱਥੇ ਮੜ੍ਹੀਆਂ ਦੇ ਪੋਚੇ ਫਿਰਨ ਡਏ ਆ। ਆਹ ਸਾਰੀ ਦੁਨੀਆ ਤੇ ਬਿਰਧ ਆਸ਼ਰਮ 'ਚ ਬੈਠੀ ਆ ਜਾ ਕੇ। ਜੇ ਮੁੰਡੇ ਤੇ ਨੂੰਹਾਂ ਸਾਂਭਦੇ ਹੋਣ ਤੇ ਕਿਉਂ ਧੱਕੇ ਖਾਣ ਵਿਚਾਰੇ ਮਾਈਆਂ ਬੁੱਢੇ?
ਉਹ ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਚੰਗੇ ਵੀ ਹੁੰਦੇ ਨੇ।
ਚੱਲ ਹੋਣਗੇ ਚੰਗੇ, ਕੋਈ ਗੱਲ ਨਹੀਂ, ਅਸੀਂ ਕੀ ਲੈਣਾ। ਸਾਡੀ ਕੁੜੀ ਤੇ ਸਾਨੂੰ ਉਹੀ ਮੁੰਡਾ ਲੱਗਦਾ ਵਾ ਤੇ ਉਹੀ ਸਾਡੀ ਕੁੜੀ ਆ।
ਕੀ ਗੱਲ ਵਾ, ਇੱਧਰ ਲੈਂਦਾ ਵਾ?
ਦੱਸਣੀ ਆ ਤੁਹਾਨੂੰ ਮੈਂ।
ਹੈਂ?
ਮੈਂ ਤੁਹਾਡੇ ਨਾਲ ਇਹ ਸਲਾਹ ਕਰਨੀ ਸੀਗੀ ਪਿਓ ਪੁੱਤਾਂ ਨਾਲ ਵੀ ਪ੍ਰਾਹੁਣਾ ਆਇਆ ਵਾ ਪਹਿਲੀ ਵਾਰੀ ਘਰ।
ਅੱਛਾ।
ਤੇ ਹੁਣ ਨਾ ਏਦਾਂ ਹੀ ਸੱਖਣਾ ਘੱਲੀਏ ਤੇ ਮਾੜੀ ਗੱਲ ਵਾ, ਤੇ ਸਲਾਹ ਮੈਂ ਕਰਨੀ ਵੀ ਛਾਪ ਨਾ ਪਾ ਦਈਏ ਮੁੰਡੇ ਨੂੰ।
ਮੇਰੀ ਗੱਲ ਸੁਣ ਲਾ, ਅੱਗੇ ਥੋੜਾ ਖਰਚ ਕੀਤਾ ਆਪਾਂ, ਅੱਗੇ ਕੋਈ ਛਾਪ ਵਾਲੀ ਕੋਈ ਕਸਰ ਰਹਿਣ ਦਿੱਤੀ ਅਸੀਂ?
ਉਹਨੇ ਚੱਲ ਕਸਰ ਤੇ ਨਹੀਂ ਰਹਿਣ ਦਿੱਤੀ, ਪਰ ਇਹ ਆ ਵੀ ਚਲੋ ਪਹਿਲੀ ਵਾਰੀ ਆਇਆ ਵਾ ਡੈਡੀ, ਏਡੀ ਨਹੀਂ ਕੋਈ ਗੱਲ।
ਆ ਵੇਖ ਲਓ, ਮੁੰਡਾ ਸਿਆਣਾ ਵਾ, ਹੈਂ,
ਜੇ ਤੁਸੀਂ ਕਹਿੰਦੇ ਤੇ ਫਿਰ ਵੇਖ ਲਓ।
ਪਤਾ ਕੀ ਗੱਲ ਆ, ਅੱਗੇ ਕੱਪੜੇ ਵਿਖਾਲੇ ਉਹਦੀ ਮਾਂ ਨੂੰ ਮੈਂ ਤੇ ਨੱਕ ਬੁੱਲ ਜੇ ਵੱਟਦੀ ਸੀਗੀ।
ਮੇਰੇ ਗੱਲ ਸੁਣ ਲਾ, ਕੱਪੜੇ ਕਹਿੰਦੀ ਕਿ ਹੁੰਦੀ ਦੁਕਾਨ ਤੋਂ ਲਿਆਂਦੇ ਆ ਜਾ ਕੇ ਉੱਥੋਂ, ਹੈਂ?
ਉਹ ਚੱਲ ਕੋਈ ਨੀ ਹੁਣ, ਉਹ ਯਾਰ ਮੇਰੀ ਗੱਲ ਮੈਨੂੰ ਪਤਾ ਵਾ, ਪਰ ਹੁਣ ਉਹਨੂੰ ਕੀ ਕਹਿਣਾ ਜੇ ਨਹੀਂ ਪਸੰਦ ਆਇਆ ਹੋਊਗਾ ਇੱਕ ਅੱਧਾ।
ਕਿੰਨੇ ਕਿੰਨੇ ਮਹਿੰਗੇ ਸੀ। ਤੂੰ ਵੀ ਨਾਲ ਹੀ, ਤੂੰ ਕਿਹੜਾ ਕਿਤੇ ਗਿਆ ਸੀ?
ਹੋਰ ਕੀ।
ਉਹਨੇ ਨਾ ਨੱਕ ਬੁੱਲ ਬੜੇ ਵੱਟੇ ਵੇਖ ਕੇ, ਤੇ ਮੈਨੂੰ ਹੁਣ ਇਹ ਹੋਣ ਡਿਆ ਵਾ, ਚੱਲ ਧੀ ਆ ਸਾਡੀ ਹੈ, ਤੇ ਐਵੇਂ ਨਾ ਕੱਲ ਨੂੰ ਕੋਈ ਗੱਲਬਾਤ ਕਰੇ, ਕੋਈ ਮਿਹਣਾ ਮੂਹਣਾ ਮਾਰੇ ਉਹਨੂੰ, ਤੇ ਚੱਲ ਛਾਪ ਪਾ ਦਿੰਨੇ, ਫਿਰ ਕੀ ਆ, ਖੁਸ਼ ਹੋ ਜੂਗੀ ਉਹ ਵੀ।
ਤੇ ਛਾਪ ਹੈਗੀ ਆ ਕੋਲ ਵਾਧੂ?
ਕੋਲ ਤੇ ਹੈ ਨਹੀਂ ਕਿ ਤੁਹਾਨੂੰ ਪਤਾ ਉਹ ਤੇ ਮਸਾਂ ਵਿਆਹ ਚ ਕੀਤਾ ਸੀ ਸਾਰਾ ਗੁਜ਼ਾਰਾ। ਤੇ ਇਦਾਂ ਕਰਦੀ ਆ, ਪਿੰਦਰ ਕੋ ਛਾਪ ਹੈਗੀ ਆ ਬੜੀ ਸੋਹਣੀ, ਨਾਲੇ ਮੋਟੀ ਆ ਛਾਪ, ਤੇ ਨਵ ਨੂੰ ਕਹਿੰਨੀ ਆ ਵੀ ਉਹ ਛਾਪ ਮੈਨੂੰ ਦੇ ਦੇ।
ਯਾਰ ਛਾਪ ਤੇ ਉਹਦੇ ਕੋਲ ਫੜ ਲੈਂਦੇ, ਮੇਰੀ ਗੱਲ ਸੁਣੋ, ਉਹਦੇ ਨਾਲ ਸਲਾਹ ਵੀ ਕਰ ਲੈਣੀ ਪਿੰਦਰ ਨਾਲ ਵੀ ਡੈਡੀ।
ਇਹਦੀ ਗੱਲ ਤੇ ਆ ਨਾ ਕੀ ਪਤਾ ਕੁੜੀ ਨੇ ਮੰਨਣਾ ਕਿ ਨਹੀਂ ਮੰਨਣਾ, ਤੂੰ ਐਵੇਂ ਆਪਣੇ ਕਰੀ ਜਾਂਦੀ ਆ।
ਪਿੰਦਰ ਨਾਲ ਵੀ ਕਰ ਲੈਣੇ ਕੋਈ ਕਿਉਂ ਨਹੀਂ ਮੰਨਣਾ? ਕੀ ਗੱਲ ਆ, ਘਰੋਂ ਹੀ ਬੜੀਆਂ ਸਾਰੀਆਂ ਚੀਜ਼ਾਂ, ਇਹ ਕਿੱਥੋਂ ਲੈ ਕੇ ਆਈ ਆ? ਕੋਈ ਗੱਲ ਨਹੀਂ, ਮੈਂ ਉਹਨੂੰ ਕਹਿੰਨੀ ਆ ਨਾ ਵੀ ਛਾਪ ਕੱਢ ਕੇ ਦੇ ਤੇ ਪ੍ਰਾਹੁਣੇ ਨੂੰ ਪਾਉਣੀ ਆ।
ਉਹ ਚੱਲ ਯਾਰ, ਛਾਪ ਛੂਪ ਦੀ ਤੇ ਗੱਲ ਕੋਈ ਨਹੀਂ, ਇਹ ਆ ਵੀ ਪ੍ਰਾਹੁਣੇ ਖੁਸ਼ ਜਾਣੇ ਚਾਹੀਦੇ ਆ, ਹਨਾ?
ਨਹੀਂ ਚੱਲ ਕੋਈ ਨਹੀਂ।
ਮੈਨੂੰ ਵੀ ਇਹੋ
ਪਹਿਲੀ ਵਾਰੀ
ਆਏ ਆ।
ਆਹੋ।
ਫਿਰ ਵੀ ਯਾਰ ਹਨਾ, ਧੀ ਭੈਣ ਦਾ ਹੁੰਦਾ ਹੀ ਆ।
ਹੂੰ।
ਐਵੇਂ ਨਿੱਕੀ ਜਿਹੀ ਗੱਲ ਤੋਂ ਕੱਲੀ ਪਿਛਾਂਹ ਹੋਣਾ ਹੁਣ, ਕਿਉਂ?
ਕੋਈ ਨਹੀਂ ਮੰਮੀ, ਤੁਸੀਂ ਪੁੱਛ ਲਓ
ਤੇ ਇੱਕ ਗੱਲ ਹੀ ਉਹ, ਉਹਨੂੰ ਨਾ ਦੋਵਾਂ ਜੀਆਂ ਨੂੰ ਹੌਲੀ ਨਾਲ ਪੁੱਛ ਲਾ, ਜੇ ਮੰਨਦੇ ਤੇ ਕੀ ਕਹਿੰਦੇ ਉਹ ਗਾੜੀ।
ਹਾਂ। ਨਾਲੇ ਪਤਾ ਕੀ ਗੱਲ ਆ, ਅੱਜ ਕੱਲ ਪੁੱਤ ਰਿਵਾਜ ਵਾ, ਆ ਗਵਾਂਢੀਆਂ ਦੇ ਵਿਆਹ ਨਹੀਂ ਹੋਇਆ?
ਆਹੋ।
ਤੇ ਆਪਣੇ ਜਵਾਈ ਨੂੰ ਨਾ ਫੇਰ ਕੜਾ ਪਾਇਆ ਸੀ ਘਰ ਆਏ ਨੂੰ, ਤੇ ਚੱਲ ਅਸੀਂ ਕੜੇ ਕੁੜੇ ਤੇ ਚਲੋ ਕੀ ਪਾਉਣੇ ਹੁਣ ਵੀ ਅੱਗੇ ਮਸਾਂ ਮਿਲਣੀਆਂ ਮੁਲਣੀਆਂ ਕੀਤੀਆਂ ਵਾ, ਤੇ ਚੱਲ ਮੇਰਾ ਇਰਾਦਾ ਸੀ ਵੀ ਛਾਪ ਉਹ ਹੈਗੀ ਆ, ਮੈਨੂੰ ਪਤਾ ਨਵ ਕੋ ਆ।
ਅੱਛਾ।
ਐਡੀ ਮੋਟੀ ਛਾਪ ਵਾ।
ਹਾਂ।
ਤੇ ਮੇਰਾ ਇਰਾਦਾ ਵੀ ਆਪਣੇ ਜਵਾਈ ਨੂੰ ਉਹ ਪਾ ਦਈਏ, ਨਾਲੇ ਖੁਸ਼ ਹੋ ਜਾਊਗਾ।
ਉਹ ਕੋਈ ਗੱਲ ਨਹੀਂ ਮੰਮੀ, ਤੁਸੀਂ ਪਾ ਦਿਓ ਛਾਪ। ਡੈਡੀ, ਅੱਗੇ ਜਿੱਥੇ ਇੰਨਾ ਖਰਚਾ ਹੋਇਆ ਵਾ, ਉੱਥੇ ਛਾਪ ਨਾਲ ਕੀ ਹੋਣਾ ਵਾ? ਬਣਾ ਲਾਂਗੇ ਛਾਪ, ਕੋਈ ਗੱਲ ਨਹੀਂ ਫੇਰ।
ਚਲੋ ਠੀਕ ਆ, ਕਹਿੰਨੀ ਜਾ ਕੇ ਨਵ ਨੂੰ, ਹੈਂ।
ਚਲੋ ਵੇਖ ਲਓ, ਤੁਹਾਡੀ ਸਲਾਹ ਨਾਲ ਹੀ ਆ ਭਰਾ, ਮੈਂ ਹੁਣ ਤੁਹਾਡਾ
ਨਹੀਂ, ਕੋਈ ਗੱਲ ਨਹੀਂ।
ਨਹੀਂ, ਜਾ ਕੇ ਕਵਾਂ ਫਿਰ ਮੈਂ ਕੁੜੀ ਨੂੰ।
ਆਹੋ, ਠੀਕ।